ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Punjab ਦੇ ਵਿੱਚ ਵੱਧਦੇ ਹੋਏ ਨਸ਼ਾ ਕਾਰੋਬਾਰ ਦੇ ਖਿਲਾਫ ਚਲਾਏ ਗਏ ਅਭਿਆਨ ਦੇ ਤਹਿਤ ਥਾਣਾ nangal ਪੁਲਿਸ ਨੂੰ ਸੋਮਵਾਰ ਇੱਕ ਮਹੱਤਵਪੂਰਨ ਵੱਡੀ ਸਫਲਤਾ ਹਾਸਲ ਹੋਈ ਹੈ। ਖਾਸ ਮੁਖਬਰ ਦੀ ਸੂਚਨਾ ਦੇ ਆਧਾਰ ਉੱਤੇ police ਨੇ ਇੱਕ ਮਹਿਲਾ ਨੂੰ ਚਿੱਟੇ ਨਸ਼ੇ ਦੇ ਪਦਾਰਥ ਦੇ ਨਾਲ ਗ੍ਰਿਫਤਾਰ ਕੀਤਾ ਹੈ। ਥਾਣਾ nangal ਦੇ ਐਸਐਚਓ ਰੋਹਿਤ ਸ਼ਰਮਾ ਨੇ ਦੱਸਿਆ ਕਿ ਉਹਨਾਂ ਦੀ ਟੀਮ ਦੇ ਏਐਸਆਈ ਕੇਸ਼ਵ ਕੁਮਾਰ, ਸੀਨੀਅਰ ਕਾਂਸਟੇਬਲ ਦਵਿੰਦਰ ਸਿੰਘ ਅਤੇ ਨੀਰਾ ਦੇਵੀ ਦੇ ਸਹਿਤ police ਪਾਰਟੀ ਜਵਾਹਰ ਮਾਰਕੀਟ ਦੇ ਨੇੜੇ ਗਸ਼ਤ ਉੱਤੇ ਸੀ ਤਾਂ ਕਰੀਬ ਸੱਤ ਵਜੇ ਇੱਕ ਮੁਖਬਰ ਨੇ ਉਹਨਾਂ ਨੂੰ ਸੂਚਨਾ ਦਿੱਤੀ ਕਿ ਸ਼ਾਰਦਾ ਦੇਵੀ ਪਤਨੀ ਨੱਥੂ ਰਾਮ ਨਿਵਾਸੀ ਰਾਜਨਗਰ nangal ਟ੍ਰੇਨ ਦੇ ਮਾਧਿਅਮ ਰਾਹੀਂ ਚਿੱਟਾ ਲੈ ਕੇ nangal ਪਹੁੰਚ ਰਹੀ ਹੈ ਤੇ ਕਿਸੇ ਵਿਅਕਤੀ ਨੂੰ ਇਹ ਸਮਾਨ ਦਿੱਤਾ ਜਾਵੇਗਾ। ਸੂਚਨਾ ਦੀ ਗੰਭੀਰਤਾ ਦੇਖਦੇ ਹੋਏ police ਟੀਮ ਨੇ ਰੇਲਵੇ ਸਟੇਸ਼ਨ ਤੋਂ ਸ਼ਮਸ਼ਾਨ ਘਾਟ ਵੱਲ ਨੂੰ ਜਾਣ ਵਾਲੀ ਪੱਕੀ ਸੜਕ ਉੱਤੇ ਨਾਕਾਬੰਦੀ ਕੀਤੀ ਤੇ ਕੁਝ ਸਮੇਂ ਬਾਅਦ ਇੱਕ ਮਹਿਲਾ ਸ਼ੱਕੀ ਹਾਲਾਤਾਂ ਦੇ ਵਿੱਚ ਤੇਜ਼ ਕਦਮਾਂ ਦੇ ਨਾਲ ਚੱਲਦੀ ਹੋਈ ਵਿਖਾਈ ਦਿੱਤੀ। police ਨੂੰ ਦੇਖ ਕੇ ਅਚਾਨਕ ਉਹ ਮੁੜੀ ਅਤੇ ਜਿਸ ਨੂੰ ਰੋਕ ਕੇ ਪੁੱਛਿਆ ਗਿਆ ਤਾਂ ਉਸਨੇ ਆਪਣਾ ਨਾਮ ਸ਼ਾਰਦਾ ਦੇਵੀ ਦੱਸਿਆ, ਜਿਸ ਦੇ ਕੋਲੋਂ ਮੋਮੀ ਲਿਫਾਫੇ ਦੇ ਵਿੱਚ ਚਿੱਟਾ ਪਾਊਡਰ ਬਰਾਮਦ ਹੋਇਆ ਹੈ। police ਨੇ ਇਸ ਪਦਾਰਥ ਨੂੰ ਜ਼ਬਤ ਕਰਕੇ ਐਨਡੀਪੀਐਸ ਐਕਟ ਦੀ ਧਾਰਾ ਬਾਈ, ਇਕਾਹਠ ਅਤੇ ਪਚਾਸੀ ਦੇ ਤਹਿਤ ਮੁਕੱਦਮਾ ਦਰਜ ਕੀਤਾ ਹੈ। ਫਿਲਹਾਲ ਮਹਿਲਾ ਨੂੰ ਹਿਰਾਸਤ ਦੇ ਵਿੱਚ ਲੈ ਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।